ਇਹ ਸਰਪ੍ਰਾਈਜ਼ ਵੀ ਹੈ ਤੇ ਬੜਾ ਆਨਰੇਬਲ ਡੇ ਹੈ ਮੇਰੇ ਵਾਸਤੇ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਮੈਂ ਪਿਛਲੇ 40 ਸਾਲਾਂ ਤੋਂ ਜੁੜਿਆ ਹੋਇਆ ਹਾਂ। ਮੇਰਾ ਜ਼ਿਆਦਾਤਰ ਸਮਾਂ ਜਿਹੜਾ ਹੈ ਉਹ ਦਿੱਲੀ 'ਚ ਨਿਕਲਿਆ ਹੈ ਤੇ ਦਿੱਲੀ ਦੀ ਜਿਹੜੀ ਐਗਜ਼ੀਕਿਊਟਿਵ ਹੈ, ਉਹਦਾ ਮੈਂ ਮੈਂਬਰ ਰਿਹਾ ਹਾਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਰਿਹਾ ਇੱਕ ਦੋ ਵਾਰੀ। ਤੇ ਜਿਹੜੀ ਉੱਥੇ ਸਾਊਥ ਦਿੱਲੀ ਬ੍ਰਾਂਚ ਹੈ, ਉਹ ਜਿੱਥੇ ਮੇਰਾ ਰੈਜ਼ੀਡੈਂਸ ਹੈ, ਉਹਦਾ ਵੀ ਮੈਂ ਮੈਂਬਰ ਰਿਹਾ। ਪਰ ਮੈਂ ਇਹ ਸਾਰੀ ਜਿਹੜੀ ਜਰਨੀ ਹੈ, ਇਹਦੇ ਵਿੱਚ ਪਿਛਲੇ 2 ਸਾਲ ਤੋਂ ਪੰਜਾਬ ਮੈਡੀਕਲ ਐਸੋਸੀਏਸ਼ਨ ਤੇ ਜਿਹੜੀ faridkot ਦੀ ਸਪੈਸ਼ਲੀ ਐਸੋਸੀਏਸ਼ਨ ਹੈ, ਮੈਂ ਆਇਆ ਹੀ ਸਾਂ ਤੇ ਉੱਥੇ ਐਕਸਪੋਜ਼ਰ ਹੋਇਆ। ਇੱਥੇ ਬਹੁਤ ਵਾਈਬ੍ਰੈਂਟ ਹੈ ਤੇ ਅਸੀਂ ਇਹ ਵੀ ਪਲਾਨ ਕਰ ਰਹੇ ਹੈ ਕਿ ਸਾਡੀ ਜਿਹੜੀ ਪਾਲਿਸੀ ਹੈ ਐਜੂਕੇਸ਼ਨ ਟ੍ਰੇਨਿੰਗ ਦੀ, ਉਹ ਐਜੂਕੇਸ਼ਨ, ਰਿਸਰਚ ਤੇ ਪਾਰਟਨਰਸ਼ਿਪ ਦੀ ਹੈ। ਤੇ ਜਿਹੜੀਆਂ ਹੋਰ ਬ੍ਰਾਂਚਸ ਹੈ, ਉਹਨਾਂ ਨਾਲ ਪਾਰਟਨਰਸ਼ਿਪ ਹੋਏ, R&D ਦੇ ਕੰਬਾਈਨਡ ਪ੍ਰੋਜੈਕਟ ਵੀ ਅਸੀਂ ਕਰ ਸਕਦੇ ਹਾਂ, ਜਿਹੜੇ ਅਸੀਂ ਕਰ ਰਹੇ ਹਾਂ ਕੁਝ ਅਕੈਡਮਿਕ ਐਸੋਸੀਏਸ਼ਨਸ ਤੋਂ। ਤੇ ਤੀਜੀ ਗੱਲ ਹੈ, ਜਿਹੜਾ ਸਾਡੀ ਐਜੂਕੇਸ਼ਨ ਵਿੱਚ ਅਸੀਂ ਬਹੁਤ ਸਾਰੇ ਆਯਾਮ, ਇਹਦਾ ਦਾਇਰਾ ਅਸੀਂ ਵਧਾਇਆ ਹੈ। ਸਕਿੱਲ ਦੇ ਪ੍ਰੋਗਰਾਮ ਜਿਹੜੇ ਅਸੀਂ ਸ਼ੁਰੂ ਕੀਤੇ ਆ, ਤੁਸੀਂ ਆਲ ਸਾਰੇ faridkot ਨੂੰ ਜਾਣਦੇ ਆ। ਇੱਥੇ ਜਿਹੜਾ ਬੰਦ ਪਿਆ ਹੋਇਆ ਸੀ ਸਕਿੱਲ ਦੇ ਪ੍ਰੋਗਰਾਮ ਪਿਛਲੇ 7-8 ਸਾਲ ਤੋਂ, ਸਾਰੇ ਵਾਈਬ੍ਰੈਂਟ ਹੋ ਗਏ। ਕੱਲ੍ਹ ਅਸੀਂ ਅਕੈਡਮੀਆ ਤੇ ਇੰਡਸਟਰੀ ਪਾਰਟਨਰਸ਼ਿਪ ਵਿੱਚ ਸਾਡੇ ਜਿਹੜਾ ਫਸਟ ਬੈਚ ਨਿਕਲਿਆ, ਉਹਦੇ 46 ਬੰਦਿਆਂ ਨੂੰ ਜੌਬ ਮਿਲ ਗਈ ਹੈ। ਇਹ ਕੱਲ੍ਹ ਹੀ ਹੋਇਆ। ਤੇ ਉਹਦੇ ਬਾਅਦ ਅਸੀਂ ਇੱਥੇ ਆਰਮਡ ਫੋਰਸਿਸ ਨਾਲ ਪੂਰਾ ਸਾਡਾ ਐਗਰੀਮੈਂਟ ਹੋ ਗਿਆ ਵੈਸਟਰਨ ਕਮਾਂਡ ਨਾਲ, ਉਹਦੇ ਵਿੱਚ ਵੀ ਸਕਿੱਲ ਐਕਸਚੇਂਜ ਹੋ ਰਹੇ ਹੈ। ਜਿੱਥੋਂ ਤੱਕ ਨੈਸ਼ਨਲ ਲੈਵਲ ਦਾ ਸਵਾਲ ਹੈ, ਤੁਸੀਂ ਮੈਨੂੰ ਇੱਜ਼ਤ ਬਖਸ਼ੀ ਹੈ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਸੈਂਟਰਲ ਵਰਕਿੰਗ ਕਮੇਟੀ ਵਿੱਚ ਮੇਰਾ ਦੁਬਾਰਾ 2 ਸਾਲ ਵਾਸਤੇ IMA ਦਾ ਸਿਲੈਕਸ਼ਨ ਹੋ ਗਿਆ। ਤੇ ਮੈਨੂੰ ਪੈਰਾਮੈਡਿਕ ਦਾ ਪੂਰੇ ਇੰਡੀਆ ਦਾ ਜ਼ਿੰਮਾ ਦਿੱਤਾ ਗਿਆ, ਨੈਸ਼ਨਲ ਲੈਵਲ। ਐਂਡ ਇੱਕ ਹੋਰ ਕਿ ਸਟੈਂਡਿੰਗ ਕਮੇਟੀਆਂ ਹੁੰਦੀਆਂ IMA 'ਚ, ਤੁਸੀਂ ਸਾਰੇ ਜਾਣਦੇ ਹੋ, ਜਿਹੜੀ men's health and sexual medicine the committee ਹੈ, ਨੈਸ਼ਨਲ ਸਟੈਂਡਿੰਗ ਕਮੇਟੀ IMA ਦੀ, ਉਹਦਾ ਮੈਂ 2025 ਤੋਂ 27 ਤੱਕ ਚੇਅਰਮੈਨ ਡਿਕਲੇਅਰ ਹੋ ਗਿਆ।
ਤੇ ਅਸੀਂ ਜਿਹੜੇ ਨੋਨ ਟ੍ਰੈਡੀਸ਼ਨਲ ਤੇ ਇੰਟੀਗ੍ਰੇਟਿਡ ਪ੍ਰੋਗਰਾਮਸ ਹੈ, ਜਿਵੇਂ ਫਾਈਟੋਮੈਡੀਸਿਨ ਵੀ ਉਹਦੇ ਵਿੱਚ ਹੈ, ਜਿਹੜਾ ਮੈਡੀਸਿਨਲ ਪਲਾਂਟਸ ਹੈ, ਤੇ ਗ੍ਰੀਨਰੀ ਕਰਨੀ ਸਾਰੀ, ਗ੍ਰੀਨ ਕੈਂਪਸ ਡਿਕਲੇਅਰ ਕੀਤਾ। ਨਿਊਯਾਰਕ ਵਿੱਚ ਉਹਨੇ ਮੈਂਸ਼ਨ ਵੀ ਕੀਤਾ, ਸਾਡੀ ਯੂਨੀਵਰਸਿਟੀ ਨੂੰ ਫਸਟ ਪ੍ਰਾਈਜ਼ ਮਿਲਿਆ ਇੰਡੀਆ 'ਚ, ਜਿਹੜੇ ਸਾਰੇ ਅਸੀਂ ਇਨੋਵੇਟਿਵ ਪ੍ਰੋਗਰਾਮ ਸ਼ੁਰੂ ਕੀਤੇ। ਤੇ ਉਹਦੇ ਇਲਾਵਾ ਮੈਂ ਯੂਰੋਲੋਜਿਸਟ ਹੈ, ਟ੍ਰਾਂਸਪਲਾਂਟ ਸਰਜਨ। ਇਸ ਸਾਲ ਦਾ President Gold Medal Urology Society of India ਦਾ ਮੈਂ ਲੈਣ ਇੰਦੌਰ ਜਾ ਰਿਹਾ। ਤੇ ਸਾਡੇ ਬਾਬਾ ਫਰੀਦ ਯੂਨੀਵਰਸਿਟੀ ਦੀ ਪਹਿਲ ਤੇ, ਸਾਡੇ ਕੋਲ ਨੈਫਰੋਲੋਜਿਸਟ ਨਹੀਂ ਹੈ, ਪਰ ਆਲ ਇੰਡੀਆ ਇੰਸਟੀਚਿਊਟ ਨੇ ਸਾਡੇ ਨਾਲ ਟਾਈ ਅਪ ਕਰਕੇ ਸਾਡੀ ਟੀਮ ਦੇ ਬੇਸਿਸ ਉੱਤੇ ਪਹਿਲਾ ਟ੍ਰਾਂਸਪਲਾਂਟ ਵੀ ਕਰ ਦਿੱਤਾ। ਤੇ ਉਹਦੇ ਵਿੱਚ ਅਸੀਂ ਪਾਰਟਨਰਸ਼ਿਪ ਕੀਤੀ ਹੈ। ਸਾਡੀ ਪਾਰਟਨਰਸ਼ਿਪ 50 ਸੰਸਥਾਨ ਨਾਲ ਹੋ ਚੁੱਕੀ ਹੈ।
IMA ਨਾਲ ਵੀ।
IMA ਨਾਲ ਵੀ ਹੋ ਗਈ ਹੈ। ਤੇ ਤੁਹਾਡੇ ਜਿਹੜੇ ਵੀ ਸਟੈਂਡ ਅਲੋਨ ਐਸਟੈਬਲਿਸ਼ਮੈਂਟਸ ਹੈ ਤੇ ਨਰਸਿੰਗ ਹੋਮ ਹੈ, ਹਸਪੀਟਲਸ ਹੈ, ਜਿਹੜੇ ਪ੍ਰਾਈਵੇਟ ਹੈ, ਉਹਨਾਂ ਦਾ IMA ਨਾਲ ਚੱਲਦਾ ਸੀ, ਗਵਰਨਮੈਂਟ ਦਾ ਸਾਡੇ ਨਾਲ ਚੱਲਦਾ ਸੀ। ਅਸੀਂ MOU ਕਰ ਲਿੱਤਾ ਹੈ ਤੇ ਹੁਣ ਸਾਰੇ ਪ੍ਰਾਈਵੇਟ ਇੰਸਟੀਟਿਊਸ਼ਨਸ ਜਿਹੜੇ ਹੈ, ਉਹ ਉਹਨਾਂ ਦੀ ਡਿਗਰੀਆਂ ਉੱਤੇ ਵੀ ਬਾਬਾ ਫਰੀਦ ਯੂਨੀਵਰਸਿਟੀ ਦਾ ਲੋਗੋ ਲੱਗੇਗਾ, ਜੇ ਅਸੀਂ ਉਹਦੇ ਅੰਦਰ ਕਰਦੇ ਹੈ। ਇਹਦਾ ਇੱਕ ਫਾਇਦਾ ਹੈ ਕਿ ਜਦੋਂ ਤੁਹਾਡੇ ਟ੍ਰੇਨ ਕੀਤੇ ਹੋਏ ਬੰਦੇ ਬਾਹਰ ਜਾਂਦੇ ਹੈ, ਈਵਨ ਆਊਟਸਾਈਡ ਇੰਡੀਆ, ਤਾਂ ਉਹ ਵੈਰੀਫਿਕੇਸ਼ਨ ਵਾਸਤੇ ਕੋਈ ਯੂਨੀਵਰਸਿਟੀ ਲੱਭਦੇ ਹੈ ਤੇ ਉਹ ਯੂਨੀਵਰਸਿਟੀ ਹੁਣ ਬਾਬਾ ਫਰੀਦ ਯੂਨੀਵਰਸਿਟੀ ਹੈ। ਔਰ ਉਹ ਸਿਰਫ ਬਾਹਰ ਵਾਸਤੇ ਨਹੀਂ ਹੈ, ਬਾਬਾ ਫਰੀਦ ਪੂਰੇ ਇੰਡੀਆ ਵਾਸਤੇ। ਸਾਨੂੰ ਕੱਲ੍ਹ ਮੈਸੇਜ ਮਿਲਿਆ DC office ਤੋਂ ਕਿ ਸਕਿੱਲ ਦਾ ਜਿਹੜਾ ਸਾਡਾ ਪ੍ਰੋਗਰਾਮ ਚੱਲ ਰਿਹਾ ਹੈ ਬਾਬਾ ਫਰੀਦ ਯੂਨੀਵਰਸਿਟੀ ਦਾ, ਉਹ ਉਹਨਾਂ ਨੇ ਪੂਰੇ ਇੰਡੀਆ ਵਾਸਤੇ ਖੋਲ੍ਹ ਦਿੱਤਾ। ਇਹ ਸਾਰੀਆਂ ਅਚੀਵਮੈਂਟ ਜਿਹੜੀਆਂ ਹੋ ਰਹੀਆਂ, ਸਾਡੀ ਰੈਂਕਿੰਗ ਜਿਹੜੀ ਹੈ ਉਹ ਵਧ ਰਹੀ ਹੈ, ਸਾਡੇ PG courses ਵਧ ਗਏ ਹੈ ਤੇ ਅਸੀਂ ਇੱਥੇ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਜਿਹੜੇ ਮੈਡੀਕਲ ਕਾਲਜ ਦੇ ਸੀਟਾਂ ਹੈ 150, ਉਹ ਵੀ 250 ਹੋ ਜਾਣ। ਇਸ PG courses ਨਵੇਂ ਤੇ ਸੁਪਰ ਸਪੈਸ਼ਲਿਟੀ ਕੋਰਸਿਸ ਵੀ ਐਡ ਕਰ ਦਿੱਤੇ।
ਤੇ ਤੁਸੀਂ ਸਾਰੇ ਸਾਥ ਹੋ। ਮੇਰਾ ਖਿਆਲ ਸਾਡੇ ਬਾਬਾ ਫਰੀਦ ਦੀ ਕਿਰਪਾ ਨਾਲ ਤੇ ਤੁਸੀਂ ਸਾਰਿਆਂ ਦੇ ਸਹਿਯੋਗ ਨਾਲ ਇਹ ਉਹ ਦਿਨ ਦੂਰ ਨਹੀਂ ਹੈ ਜਦੋਂ ਬਾਬਾ ਫਰੀਦ, ਮੈਂ ਤੁਹਾਨੂੰ ਦੱਸਾਂ ਹੁਣ ਕਿ ਬਾਬਾ ਫਰੀਦ ਯੂਨੀਵਰਸਿਟੀ ਬੜੀ ਅੱਛੀ ਪੁਰਾਣੀ ਯੂਨੀਵਰਸਿਟੀ ਹੈ, one of the oldest university ਹੈ। 14 ਯੂਨੀਵਰਸਿਟੀਆਂ ਹੈਲਥ ਦੀਆਂ, ਉਹਦੇ ਵਿੱਚ ਸਿਰਫ ਚਾਰ ਯੂਨੀਵਰਸਿਟੀਆਂ ਜਿੱਥੇ ਰੈਗੂਲਰ ਵਾਈਸ ਚਾਂਸਲਰ ਹੈ। ਅਸੀਂ ਵਨ ਆਫ that ਹੈ। ਔਰ ਜਿਹੜਾ ਸਾਡੀ ਵਾਈਸ ਚਾਂਸਲਰ ਤੇ ਜਿੰਨੇ ਵੀ ਏਮਸ ਹੈ, ਡੀਮਡ ਯੂਨੀਵਰਸਿਟੀ ਤੋਂ ਹੁੰਦੇ। ਸਾਡੀ ਜਿਹੜੀ ਕਨਕਲੇਵ ਹੋਈ ਸੀ ਚੰਡੀਗੜ੍ਹ ਵਿੱਚ, ਉਹਦੇ ਵਿੱਚ ਅਸੀਂ ਲੀਡ ਕੀਤਾ ਸੀ ਤੇ ਅਸੀਂ ਆਰਗੇਨਾਈਜ਼ਰ ਸੀ। ਤੇ ਤੁਹਾਡੇ ਇਹ ਯੂਨੀਵਰਸਿਟੀ ਹੁਣ ਸਾਰੇ ਕੰਟਰੀ ਦੇ ਵਾਈਸ ਚਾਂਸਲਰ ਹੈਲਥ ਦੇ ਰਿਲੇਟਡ ਤੇ ਸਾਰੇ ਏਮਸ ਨੂੰ ਲੀਡ ਕਰ ਰਹੀ ਹੈ ਉਸ ਮੋਮੈਂਟ। ਬੜੀ ਛੇਤੀ ਤੁਸੀਂ ਹੋਰ ਵੀ ਇਹ ਸੁਣੋਗੇ। ਮੈਂ ਫਿਰ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਮੈਨੂੰ ਇਸ ਯੋਗ ਸਮਝਿਆ ਕਿ ਤੁਸੀਂ ਸਾਰੇ ਟਾਈਮ ਕੱਢ ਕੇ ਮਿਲਣ ਆਏ ਹੋ ਤੇ ਤੁਸੀਂ ਆਨਰ ਜਿਹੜਾ ਕੀਤਾ ਹੈ, ਮੇਰੇ ਵਾਸਤੇ ਮੇਰੀ ਲਾਈਫ ਦਾ ਬਹੁਤ ਵੱਡਾ ਆਨਰ ਹੈ।
ਸਰ, ਸਾਡੇ ਜਿਹੜੇ ਡਾਕਟਰ ਆਪਣਾ ਰਾਜੀਵ ਸੂਦ ਜੀ ਨੇ, ਵਾਈਸ ਚਾਂਸਲਰ ਸਾਹਿਬ, ਇਹਨਾਂ ਦੀਆਂ ਨੈਸ਼ਨਲ ਲੈਵਲ ਤੇ, ਦਿੱਲੀ ਲੈਵਲ ਤੇ IMA ਲਈ ਬਹੁਤ ਵੱਡੀਆਂ ਕੰਟਰੀਬਿਊਸ਼ਨਸ ਰਹੀਆਂ ਨੇ। ਜਦੋਂ ਇਹਨਾਂ ਦੀ ਇੱਥੇ ਅਪਾਇੰਟਮੈਂਟ ਹੋਈ ਤਾਂ ਸਾਡੇ ਸਾਰੇ IMA, ਸਮੁੱਚੀ ਲੀਡਰਸ਼ਿਪ ਪੰਜਾਬ ਦੀ ਵਿੱਚ ਇਸ ਖੁਸ਼ੀ ਸੀ ਇਸ ਗੱਲ ਦੀ ਕਿ ਸਾਡੇ ਇੱਕ ਨੈਸ਼ਨਲ ਲੈਵਲ ਦੇ ਲੀਡਰ ਨੂੰ ਇਹ ਅਹੁਦਾ ਦਿੱਤਾ ਹੈ। ਅਸੀਂ ਸਾਰੇ ਐਕਸਾਈਟਡ ਸੀ ਤੇ ਹੁਣ ਇਹ ਸਾਰਾ ਯੂਨੈਨਿਮਸਲੀ ਸਟੇਟ ਲੈਵਲ ਤੇ ਇੱਕ ਮਤਾ ਪਾਸ ਕੀਤਾ ਗਿਆ। ਇਹਦੀਆਂ ਪ੍ਰੋਪਰ ਅਪਰੂਵਲਸ ਹੁੰਦੀਆਂ, ਪਰਮਿਸ਼ਨਸ ਹੁੰਦੀਆਂ। ਇਹ ਹਾਈ ਡਿਗਨਿਟਰੀ ਨੂੰ ਅਸੀਂ ਆਨਰੇਰੀ ਪੰਜਾਬ IMA ਦਾ ਮੈਂਬਰ ਬਣਾਇਆ। ਅੱਜ VC sir ਨੂੰ ਅਸੀਂ ਉਹ ਆਪਣਾ ਮਾਣ, ਉਹ ਇੱਕ ਪੱਤਰ, ਲੈਟਰ ਦੇਣ ਆਏ ਸੀ ਸਾਡੇ, ਜਿਹਦੇ ਵਿੱਚ ਸਾਡੇ ਸਟੇਟ ਪ੍ਰੈਜ਼ੀਡੈਂਟ ਡਾਕਟਰ ਵਿਕਾਸ ਛਾਬੜਾ, ਸਾਡੇ ਪੰਜਾਬ ਦੇ IMA ਦੇ ਸੈਕਟਰੀ ਡਾਕਟਰ ਜੋਹਲ, ਉਹ ਸਮੁੱਚੇ ਤੌਰ ਤੇ ਡਾਕਟਰ ਜੋਹਲ ਜਲੰਧਰ ਤੋਂ ਆਏ ਨੇ, ਡਾਕਟਰ ਵਿਕਾਸ ਛਾਬੜਾ ਬਠਿੰਡੇ ਤੋਂ ਨੇ, ਡਾਕਟਰ ਸ਼ਿਵਦੱਤ ਜੀ ਵੀ ਆਏ ਹੋਏ ਨੇ, ਸਾਡੇ ਐਕਸ ਪ੍ਰੈਜ਼ੀਡੈਂਟ ਪੰਜਾਬ ਦੇ, ਸਾਡੇ ਸਮੁੱਚੇ ਜਿਹੜੇ ਐਗਜ਼ੀਕਿਊਟਿਵ ਕਮੇਟੀ faridkot ਦੀ ਆਰਗੇਨਾਈਜ਼ਿੰਗ, ਉਹ ਇੱਥੇ ਨੇ। ਡਾਕਟਰ ਜਨਕ ਰਾਜ ਜੀ, ਇਹ ਪੰਜਾਬ ਮੈਡੀਕਲ ਕੌਂਸਲ ਦੇ ਸੀਨੀਅਰ ਮੈਂਬਰ ਨੇ, ਉਹ ਵਿਸ਼ੇਸ਼ ਤੌਰ ਤੇ ਇਸ ਇਤਿਹਾਸਿਕ ਮੌਕੇ ਤੇ ਇਸ ਪਲ ਨੂੰ ਯਾਦਗਾਰੀ ਬਣਾਉਣ ਲਈ ਮਾਨਸਾ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਤੇ ਇਸ ਗੱਲ ਦਾ ਇਹ ਮਾਣ ਮਹਿਸੂਸ ਕਰਦਾ ਕਿ ਅਸੀਂ ਇਸ ਯੂਨੀਵਰਸਿਟੀ 'ਚ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਇੱਕ ਯੋਗ ਬੰਦੇ ਨੂੰ ਅਸੀਂ ਉਹਨਾਂ ਨੂੰ ਇਸ ਸਨਮਾਨ ਨਾਲ ਦੇ ਕੇ ਖੁਦ ਸਨਮਾਨਿਤ ਮਹਿਸੂਸ ਕਰੀਏ।
ਵੈਸੇ ਤਾਂ ਡਾਕਟਰ ਸੰਜੀਵ ਗੋਇਲ ਜੀ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਗਿਆ, ਪਰ ਜਿਹੜੀਆਂ ਸਾਡੇ VC ਸਾਹਿਬ ਦੀਆਂ, ਡਾਕਟਰ ਪ੍ਰੋਫੈਸਰ ਰਾਜੀਵ ਸੂਦ ਜੀ ਦੀਆਂ ਉਪਲਬਧੀਆਂ ਹੈਗੀਆਂ, ਉਹ ਇੰਨੀਆਂ ਕੁ ਉੱਚ ਸਤਰ ਦੀਆਂ ਹੈਗੀਆਂ ਕਿ ਉਹਨਾਂ ਨੂੰ ਸਨਮਾਨਿਤ ਕਰਕੇ ਅਸੀਂ IMA ਦੇ ਮੈਂਬਰਸ ਆਪਦੇ ਆਪ ਨੂੰ ਸਨਮਾਨਿਤ ਹੋਇਆ ਮਹਿਸੂਸ ਕਰਦੇ ਹਾਂ। ਤੇ ਅੱਜ ਅਸੀਂ ਉਹਨਾਂ ਨੂੰ ਸਾਡੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਦਾ ਆਨਰੇਰੀ ਮੈਂਬਰ ਇਨਕਲੂਡ ਕੀਤਾ ਹੈ ਤੇ ਉਹਨਾਂ ਦੇ ਸਦਕੇ ਹੀ ਪਿਛਲੇ ਸਾਲ IMA national headquarter ਨਾਲੇ ਇੱਕ MOU sign ਹੋਇਆ ਸੀ, ਜਿਹਦੇ 'ਚ ਜਿਹੜੇ ਵੀ ਪ੍ਰਾਈਵੇਟ ਹਸਪੀਟਲਸ IMA ਦੇ ਥਰੂ ਬਾਬਾ ਫਰੀਦ ਯੂਨੀਵਰਸਿਟੀ ਦੇ ਨਾਲ ਅਗਰ MOU sign ਕਰਨਾ ਚਾਹੁੰਦੇ ਹੈ, ਤਾਂ ਉਹਨਾਂ ਨੂੰ ਉਹਨਾਂ ਦੇ ਉੱਥੇ ਜਿਹੜੇ ਟੈਕਨੀਕਲ ਕੋਰਸਿਸ ਚੱਲ ਰਹੇ ਨੇ, ਉਹਨਾਂ ਨੂੰ ਰਿਕੋਗਨੀਸ਼ਨ ਮਿਲੂਗੀ ਬਾਬਾ ਫਰੀਦ ਯੂਨੀਵਰਸਿਟੀ ਤੋਂ। ਆ ਇੱਕ ਬਹੁਤ ਵੱਡਾ ਉਪਰਾਲਾ ਸੀ ਜਿਹੜਾ ਕਿ possible First time India, ਉਹ ਸਿਰਫ ਇਸ ਕਰਕੇ ਪੋਸੀਬਲ ਹੋਇਆ ਕਿ ਸਾਡੇ VC ਸਾਹਿਬ ਦੀ ਜਿਹੜੀ ਦੂਰਦ੍ਰਿਸ਼ਟੀ ਹੈ, ਉਹਦੇ ਕਰਕੇ।
First time in India.